aam aadmi party ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ, ਜਿਹੜੇ ਕਿ ਅੰਮ੍ਰਿਤਸਰ ਇਲਾਕੇ ਤੋਂ ਹੀ ਵਿਧਾਇਕ ਚੁਣੇ ਗਏ aam aadmi party ਦੇ ਚੋਣ ਨਿਸ਼ਾਨ ਤੇ। ਪਰ ਗੱਲ ਕਰਦੇ ਹਾਂ ਜਦੋਂ ਕੁੰਵਰ ਵਿਜੇ ਪ੍ਰਤਾਪ ਦੇ ਬੋਲਾਂ ਦੀ, ਬੇਸ਼ੱਕ ਉਹ kuldeep singh dhaliwal aam aadmi party ਦੇ ਉਮੀਦਵਾਰ ਦੇ ਹੱਕ ਵਿੱਚ ਅੰਮ੍ਰਿਤਸਰ ਲੋਕ ਸਭਾ ਲਈ ਪ੍ਰਚਾਰ ਕਰਦੇ ਦਿਖਾਈ ਦੇ ਰਹੇ ਨੇ, ਪਰ ਉਹ ਪ੍ਰਚਾਰ ਕਰਦਿਆਂ ਆਪਣੀ ਹੀ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਵੀ ਚੁੱਕ ਦਿੰਦੇ ਨੇ। ਕੁੰਵਰ ਵਿਜੇ ਪ੍ਰਤਾਪ ਦਾ ਇੱਕ ਵੀਡੀਓ ਪ੍ਰਚਾਰ ਕਰਦੇ ਦੌਰਾਨ ਦਾ ਹੀ ਤਾਜ਼ਾ ਵੀਡੀਓ ਦੱਸਿਆ ਜਾ ਰਿਹਾ, ਉਹ ਵਾਇਰਲ ਵੀ ਕਾਫੀ ਹੋ ਰਿਹਾ। ਔਰ ਕੁੰਵਰ ਵਿਜੇ ਪ੍ਰਤਾਪ ਨੇ ਜਿਹੜਾ ਉਹ ਬੋਲ ਬੋਲੇ ਨੇ, ਉਸ ਦੇ ਵਿੱਚ ਨਸ਼ਾ ਕਿਵੇਂ ਵਿਕ ਰਿਹਾ ਔਰ ਕਿਸ ਦੀ ਮਿਲੀ ਭੁਗਤ ਨਾਲ ਵਿਕ ਰਿਹਾ, ਇਸ ਦੀਆਂ ਪੋਲਾਂ ਖੋਲੀਆਂ ਨੇ ਔਰ ਭੇਤ ਖੋਲ ਦਿੱਤੇ ਨੇ ਕਿ ਕਿਵੇਂ ਕਿੰਨੇ ਸਾਲਾਂ ਤੋਂ ਉਹੀ ਪੁਲਿਸ ਅਫਸਰ ਨੇ ਜਿਨ੍ਹਾਂ ਦੀਆਂ ਬਦਲੀਆਂ ਤੱਕ ਨਹੀਂ ਹੁੰਦੀਆਂ, ਉੱਥੇ ਹੀ ਲੱਗੇ ਹੋਏ ਨੇ ਔਰ ਪੁਲਿਸ ਦੀ ਮਿਲੀ ਭੁਗਤ ਤੋਂ ਬਿਨਾਂ ਇਹ ਕਾਰੋਬਾਰ ਨਹੀਂ ਚੱਲ ਸਕਦਾ। ਕੁੰਵਰ ਵਿਜੇ ਪ੍ਰਤਾਪ ਨੇ ਜਿਹੜੇ ਬੋਲ ਬੋਲੇ ਨੇ, ਉਹਨਾਂ ਤੋਂ ਸਾਫ਼ ਇਸ਼ਾਰਾ ਤਾਂ ਇਹੀ ਹੈ ਕਿ ਇਸ ਦੇ ਵਿੱਚ aam aadmi party ਦੇ ਕੀ ਲੀਡਰਾਂ ਦੀ ਮਿਲੀ ਭੁਗਤ ਹੈ, ਕੀ ਪੁਲਿਸ ਦੀ ਸਿੱਧੀ ਦਖਲਅੰਦਾਜ਼ੀ ਹੈ ਕਿ ਨਸ਼ਾ ਤਸਕਰੀ ਹੈ ਜਿਹੜੀ ਉਹ ਰੁਕ ਨਹੀਂ ਰਹੀ। ਕੁੰਵਰ ਵਿਜੇ ਪ੍ਰਤਾਪ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਰਾਜ ਸਭਾ ਮੈਂਬਰ raghav chadha ਦਾ ਨਾਮ ਵੀ ਲੈ ਦਿੱਤਾ ਕਿ ਜਿਹੜੇ ਦੋ ਪੁਲਿਸ ਅਫਸਰ ਨੇ ਉਹ ਵੀ ਉਹਨਾਂ ਦੇ ਖਾਸਮ ਖਾਸ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿਹੜੀ ਕਾਰਵਾਈ ਸਿੱਧੇ ਤੌਰ ਦੇ ਉੱਤੇ ਕਰਨੀ ਹੁੰਦੀ ਹੈ, ਸਾਰੇ ਜਾਣਦੇ ਨੇ ਕਿ ਪੁਲਿਸ ਦਾ ਕੰਮ ਹੁੰਦਾ ਹੈ ਨਸ਼ੇ ਨੂੰ ਰੋਕਣਾ, ਨਸ਼ੇ ਨੂੰ ਖਤਮ ਕਰਨਾ, ਪਰ ਸਿਆਸੀ ਦਖਲਅੰਦਾਜ਼ੀ ਕਿੰਨੀ ਹੁੰਦੀ ਹੈ ਇਸ ਤੋਂ ਵੀ ਸਾਰੇ ਜਾਣੂ ਨੇ। ਇਹ ਇਸ ਸਰਕਾਰ ਦੇ ਦੌਰਾਨ ਹੀ ਨਹੀਂ, ਪਿਛਲੀਆਂ ਸਰਕਾਰਾਂ ਦੇ ਦੌਰਾਨ ਵੀ ਇਹ ਆਇਆ ਔਰ ਅਦਾਲਤਾਂ ਦੇ ਵਿੱਚ ਵੀ ਇਹਨਾਂ ਗੱਲਾਂ ਦੀਆਂ ਟਿੱਪਣੀਆਂ ਸਮੇਂ-ਸਮੇਂ ਤੇ ਹੁੰਦੀਆਂ ਰਹੀਆਂ ਨੇ ਕਿ ਕੀ ਸਿਆਸੀ ਦਖਲਅੰਦਾਜ਼ੀ ਨਹੀਂ ਹੈ ਇਹਨਾਂ ਕੰਮਾਂ 'ਚ, ਕੀ ਪੁਲਿਸ ਦੀ ਮਿਲੀ ਭੁਗਤ ਨਹੀਂ ਹੈ। ਹਾਲਾਂਕਿ ਇੱਥੋਂ ਤੱਕ ਕਿ ਵੱਡੇ ਵੱਡੇ ਪੁਲਿਸ ਅਫਸਰ ਨਸ਼ਾ ਤਸਕਰੀ ਮਾਮਲੇ ਦੇ ਵਿੱਚ ਅੜਿੱਕੇ ਵੀ ਚੜੇ ਨੇ ਤੇ ਕਈ ਵਾਰ ਇਸ ਕਰਕੇ ਬਚ ਜਾਂਦੇ ਨੇ ਕਿਉਂਕਿ ਉਹਨਾਂ ਦਾ ਨੈਟਵਰਕ ਆ ਜਿਹੜਾ ਉਹ ਉੱਪਰਲੇ ਘਰਾਂ ਤੱਕ ਜੁੜ ਜਾਂਦਾ ਹੈ, ਜਿਸ ਦੇ ਕਰਕੇ ਕਾਰਵਾਈ ਅਗਲੇਰੀ ਹੋ ਨਹੀਂ ਪਾਉਂਦੀ। ਪਰ ਜਿੱਥੋਂ ਤੱਕ ਰਹੀ ਗੱਲ ਕੁੰਵਰ ਵਿਜੇ ਪ੍ਰਤਾਪ ਦੀ, ਤਾਂ ਇਸ ਮਾਮਲੇ ਦੇ ਵਿੱਚ ਹੁਣ ਵਿਰੋਧੀਆਂ ਲਈ ਵੀ ਸੌਖਾ ਹੋ ਜਾਂਦਾ ਹੈ। ਇੱਕ ਤਾਂ ਵਿਰੋਧੀਆਂ ਨੇ ਬੋਲਣਾ ਹੁੰਦਾ ਕਿਸੇ ਮਸਲੇ ਦੇ ਉੱਤੇ ਸੱਤਾ ਧਿਰ ਨੂੰ ਘੇਰਨ ਦੇ ਲਈ, ਪਰ ਜਿੱਥੇ 92 ਵਿਧਾਇਕਾਂ ਦੇ ਵਿੱਚੋਂ ਇੱਕ ਵਿਧਾਇਕ aam aadmi party ਦੇ ਹੀ ਅਜਿਹੇ ਮੁੱਦਿਆਂ ਦੇ ਉੱਤੇ ਜਦੋਂ ਬੋਲਣ ਤੇ ਫਿਰ ਵਿਰੋਧੀਆਂ ਲਈ ਸੌਖਾ ਹੋ ਜਾਂਦਾ ਹੈ। ਹਾਲਾਂਕਿ ਬੀਤੇ ਦਿਨ ਦਾ ਹੀ ਬਿਆਨ ਹੈ ਵਿਰੋਧੀ ਧਿਰ ਦੇ ਆਗੂ partap singh bajwa ਦਾ, ਜਿਨ੍ਹਾਂ ਨੇ ਕੁੰਵਰ ਵਿਜੇ ਪ੍ਰਤਾਪ ਦੀ ਹਾਮੀ ਭਰੀ ਹੈ, ਹਾਂ 'ਚ ਹਾਂ ਮਿਲਾਈ ਹੈ। ਜੋ ਉਹਨਾਂ ਨੇ ਬੇਅਦਬੀ ਮਾਮਲੇ ਦੇ ਵਿੱਚ ਕਾਰਵਾਈ ਨਹੀਂ ਹੋਈ ਉਸ ਨੂੰ ਲੈ ਕੇ ਸਰਕਾਰ ਦੇ ਉੱਤੇ, ਪੁਲਿਸ ਦੇ ਉੱਤੇ ਸਵਾਲ ਵੱਡੇ ਖੜੇ ਕਰ ਦਿੱਤੇ, ਤਾਂ ਉੱਥੇ ਹੀ ਕੁੰਵਰ ਵਿਜੇ ਪ੍ਰਤਾਪ ਦੀ ਹਾਮੀ ਭਰਦੇ ਵਿਰੋਧੀ ਧਿਰ ਦੇ ਆਗੂ partap singh bajwa ਵੀ ਨਜ਼ਰ ਆਏ। ਤੇ ਹੁਣ ਜਦੋਂ ਇਹ ਵੀਡੀਓ ਨਸ਼ਾ ਤਸਕਰੀ ਦੀ ਜਾਂ ਨਸ਼ਾ ਵਿਕ ਰਿਹਾ, ਕੰਟਰੋਲ ਨਹੀਂ ਹੋ ਰਿਹਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਕਹਿੰਦੇ ਕਿ ਘੱਟੋ ਘੱਟ ਅੰਮ੍ਰਿਤਸਰ ਤੋਂ ਬਟਾਲੇ ਹੀ ਬਦਲੀ ਕਰ ਦਿਓ, ਜੇ ਬਾਹਰ ਨਹੀਂ ਕਰਨੀ, ਇਹ ਕੁੰਵਰ ਵਿਜੇ ਪ੍ਰਤਾਪ ਦਾ ਕਹਿਣਾ ਸੀ। ਤਾਂ ਜਿਹੜਾ 1.5 ਮਿੰਟ ਦਾ ਵੀਡੀਓ ਕਲਿੱਪ ਹੈ, ਇਹ ਕਾਂਗਰਸ ਦੇ ਵਿਧਾਇਕ ਭੁਲੱਥ ਤੋਂ ਸੁਖਪਾਲ ਸਿੰਘ ਖਹਿਰਾ ਨੇ ਸਾਂਝਾ ਕੀਤਾ ਤੇ ਨਾਲ ਹੀ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਔਰ ਨਾਲ ਹੀ ਮੰਗ ਕੀਤੀ ਹੈ ਕਿ ਕੀ ਇਸ ਦੀ ਜਾਂਚ ਨਹੀਂ ਹੋਣੀ ਚਾਹੀਦੀ, ਔਰ ਨਾਲ ਹੀ ਜਿਹੜੇ ਕਿ ਸੰਗਰੂਰ ਤੋਂ ਸਾਰੇ ਜਾਣਦੇ ਨੇ ਕਿ ਸੁਖਪਾਲ ਸਿੰਘ ਖਹਿਰਾ ਹੁਣ ਉਮੀਦਵਾਰ ਨੇ ਤੇ ਜਿੰਨੇ ਜਿੰਨੇ ਮੁੱਦੇ ਹੁਣ ਉਹਨਾਂ ਦੇ ਹੱਥ ਲੱਗਣਗੇ ਅਜਿਹੇ, ਖਾਸ ਕਰਕੇ ਜਿਹੜੇ ਪੰਜਾਬ ਦੇ ਨਾਲ ਜੁੜੇ ਹੋਏ ਨੇ, ਤਾਂ ਉਹ ਫਿਰ ਮੌਕਾ ਨਹੀਂ ਜਾਣ ਦੇਣਗੇ ਉਹਨਾਂ ਨੂੰ ਚੁੱਕਣ ਦਾ। ਇਸੇ ਕਰਕੇ ਉਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਦੀ ਵੀਡੀਓ ਨੂੰ ਸਾਂਝਾ ਕਰਦਿਆਂ ਨਾਲ ਆਪਣੇ ਸ਼ਬਦ ਲਿਖ ਦਿੱਤੇ ਨੇ ਔਰ ਮੰਗ ਕੀਤੀ ਹੈ ਇਸ ਮਾਮਲੇ ਵੱਲ ਧਿਆਨ ਦਿਵਾਉਣ ਦੀ। ਖਾਸ ਕਰਕੇ ਜਿਹੜੇ ਸਵਾਲ ਵੱਡੇ ਖੜੇ ਹੋ ਰਹੇ ਨੇ, ਉਹ ਮੌਜੂਦਾ ਸੱਤਾ ਧਿਰ aam aadmi party ਤੇ ਉਹਨਾਂ ਨੇ ਖੜੇ ਕੀਤੇ ਨੇ ਸਵਾਲ, ਤੇ ਨਾਲ ਹੀ ਕੁੰਵਰ ਵਿਜੇ ਪ੍ਰਤਾਪ ਦੀ ਇਹ ਚੁੱਕੇ ਗਏ ਸਵਾਲਾਂ ਦੀ ਹਾਮੀ ਭਰੀ ਹੈ ਕਿ ਵਾਕਈ ਹੁਣ ਤਾਂ ਤੁਹਾਡੇ ਵਿਧਾਇਕ ਵੀ ਇਹ ਕਹਿੰਦੇ ਨਜ਼ਰ ਆ ਰਹੇ ਨੇ। ਹੁਣ ਕੁੰਵਰ ਵਿਜੇ ਪ੍ਰਤਾਪ ਨੇ ਪਹਿਲਾਂ ਮੁੱਖ ਮੰਤਰੀ ਨੂੰ ਲੈ ਕੇ ਜਾਂ ਦਿੱਲੀ ਦੇ ਸੁਪਰੀਮੋ ਜਿਹੜੇ ਨੇ aam aadmi party ਦੇ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਕਈ ਅਜਿਹੀਆਂ ਟਿੱਪਣੀਆਂ ਕੀਤੀਆਂ ਜਿਸ ਦੇ ਨਾਲ ਨਾ ਤਾਂ ਉਹਨਾਂ ਨੂੰ ਪਾਰਟੀ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਨੋਟਿਸ ਹੁਣ ਤੱਕ ਮਿਲਿਆ ਕਿ ਤੁਸੀਂ ਇਹ ਗਲਤ ਬਿਆਨੀ ਕਰ ਰਹੇ ਹੋ, ਇਹ ਪਾਰਟੀ ਦੇ ਖਿਲਾਫ ਹੈ, ਨੁਕਸਾਨ ਹੋਵੇਗਾ, ਔਰ ਨਾ ਹੀ ਇਸ ਗੱਲ ਦੀ ਕੋਈ ਭਣਕ ਸਾਹਮਣੇ ਨਜ਼ਰ ਆਈ ਹੈ। ਪਰ ਜਿੱਥੋਂ ਤੱਕ ਰਹੀ ਗੱਲ ਕੁੰਵਰ ਵਿਜੇ ਪ੍ਰਤਾਪ ਦੀ, ਤਾਂ ਉਹ ਆਪਣੀ ਲੈਅ ਦੇ ਵਿੱਚ, ਆਪਣੀ ਚਾਲ ਦੇ ਵਿੱਚ ਉਸੇ ਤਰ੍ਹਾਂ ਚੱਲਦੇ ਦਿਖਾਈ ਦੇ ਰਹੇ ਨੇ, ਜਿੱਥੇ ਉਹਨਾਂ ਨੇ ਬੇਅਦਬੀ ਮਾਮਲਿਆਂ ਦੇ ਵਿੱਚ ਕਿਹਾ ਕਿ ਮੈਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਉਲਟਾ ਮੈਨੂੰ ਜਲੀਲ ਕੀਤਾ ਜਾ ਰਿਹਾ, ਜੋ ਵਾਅਦਾ ਮੇਰੇ ਨਾਲ ਕੀਤਾ ਗਿਆ ਸੀ ਉਹ ਪੂਰਾ ਨਹੀਂ ਕੀਤਾ ਜਾ ਰਿਹਾ, ਔਰ ਮੇਰੇ ਨਾਲ ਹੀ ਨਹੀਂ, ਇੱਥੋਂ ਤੱਕ ਕਿ ਪੰਜਾਬ ਦੀ ਜਨਤਾ ਉਡੀਕਦੀ ਹੈ। ਔਰ ਜਦੋਂ ਵੀ ਉਹ ਬੇਅਦਬੀ ਮਾਮਲੇ ਦੇ ਉੱਤੇ ਗੱਲ ਕਰਦੇ ਨੇ ਤੇ ਕਹਿ ਦਿੰਦੇ ਨੇ ਕਿ ਹੁਣ ਇਨਸਾਫ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕਚਹਿਰੀ ਵਿੱਚ ਹੋਵੇਗਾ, ਹੁਣ ਸਰਕਾਰ ਤੋਂ ਕੋਈ ਬਹੁਤੀ ਉਮੀਦ ਨਹੀਂ ਰੱਖੀ ਜਾ ਸਕਦੀ। ਅਜਿਹੇ ਬਿਆਨਾਂ ਦੇ ਨਾਲ ਹਮੇਸ਼ਾ ਚਰਚਾ ਦੇ ਵਿੱਚ ਆਉਂਦੇ ਨੇ ਤੇ ਹੁਣ ਨਸ਼ੇ ਦੀ ਵਿਕਰੀ ਨੂੰ ਲੈ ਕੇ, ਤਸਕਰੀ ਨੂੰ ਲੈ ਕੇ ਜਾਂ ਨਸ਼ੇ ਦਾ ਕਿਵੇਂ ਕਾਰੋਬਾਰ ਚੱਲ ਰਿਹਾ ਜਿਹੜਾ ਤਬਾਹ ਕਰ ਰਿਹਾ ਪੰਜਾਬ ਨੂੰ, ਉਸ ਨੂੰ ਲੈ ਕੇ ਜਿਹੜਾ ਉਹਨਾਂ ਨੇ ਬਿਆਨ ਸਾਂਝੇ ਕੀਤੇ ਨੇ ਪ੍ਰਚਾਰ ਕਰਦੇ ਦੌਰਾਨ, ਹੁਣ ਇਸ ਨੂੰ ਲੈ ਕੇ ਆਮ ਲੋਕ ਤਾਂ ਬੇਸ਼ੱਕ ਕੁੰਵਰ ਵਿਜੇ ਪ੍ਰਤਾਪ ਨੂੰ ਸ਼ਾਬਾਸ਼ ਦਿੰਦੇ ਹੋਣ ਜਾਂ ਵਿਰੋਧੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਲੀਡਰ ਕਹਿੰਦੇ ਹੋਣ ਕਿ ਵਧੀਆ, ਸਾਡੇ ਲਈ ਵੀ ਰਾਹ ਸੌਖਾ ਕਰ ਦਿੱਤਾ ਘੇਰਨ ਦਾ ਸਰਕਾਰ ਨੂੰ ਕੁੰਵਰ ਵਿਜੇ ਪ੍ਰਤਾਪ ਨੇ, ਪਰ ਜਿੱਥੋਂ ਤੱਕ ਰਹੀ ਗੱਲ aam aadmi party ਦੀ ਸਰਕਾਰ ਦੀ ਜਾਂ ਲੀਡਰਸ਼ਿਪ ਦੀ, ਉਹ ਜ਼ਰੂਰ ਔਖੇ ਹੋਣਗੇ ਹੁਣ ਕੁੰਵਰ ਵਿਜੇ ਪ੍ਰਤਾਪ ਦੇ ਅਜਿਹੀ ਬਿਆਨਬਾਜ਼ੀ ਤੋਂ, ਕਿਉਂਕਿ ਚੋਣਾਂ ਦੇ ਮੌਕੇ ਜਦੋਂ ਆਪਣਾ ਹੀ ਇੱਕ ਵਿਧਾਇਕ ਅਜਿਹੀਆਂ ਗੱਲਾਂ ਕਰ ਦੇਵੇ, ਸਵਾਲ ਖੜੇ ਕਰ ਦੇਵੇ, ਤਾਂ ਫਿਰ ਆਪਣੇ ਆਪ ਦੇ ਵਿੱਚ ਸਵਾਲੀਆ ਨਿਸ਼ਾਨ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ, ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਖੜਾ ਹੋ ਜਾਂਦਾ। ਪਰ ਉਹਨਾਂ ਨੇ ਜਿਹੜਾ ਦੋਸ਼ ਲਾਏ ਨੇ ਕਿ raghav chadha ਦੇ ਵੀ ਦੋ ਪੁਲਿਸ ਅਫਸਰ ਖਾਸਮ ਖਾਸ ਨੇ, ਔਰ ਉਹਨਾਂ ਨੇ ਹਿੰਦੀ ਦੇ ਵਿੱਚ ਜਿਹੜੀ ਬਿਆਨਬਾਜ਼ੀ ਕੀਤੀ ਉਹ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਉਹਨਾਂ ਦੀ ਗੱਲ ਹੀ ਉਹਨਾਂ ਦੇ ਨਾਲ ਹੋਈ ਹੋਵੇ, ਔਰ ਕਹਿੰਦੇ ਹੋਣ ਕਿ ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਆਪਣੇ ਹਿਸਾਬ ਦੇ ਨਾਲ ਚਲਾਓ। ਉਹ ਕਹਿੰਦੇ ਕਿ ਮੈਂ ਆਪਣਾ ਕੰਮ ਹਿਸਾਬ ਦੇ ਨਾਲ ਕਿਵੇਂ ਚਲਾਵਾਂ, ਮੈਂ ਕੌਣ ਹੁੰਨਾ ਕਿ ਅਫਸਰ ਨੂੰ ਕਿੱਥੇ ਲਾਉਣਾ ਤੇ ਕਿੱਥੇ ਨਹੀਂ ਲਾਉਣਾ, ਪਰ ਮੈਂ ਇਹ ਜਿਹੜੀ ਫੀਡਬੈਕ ਦਿੱਤੀ ਹੈ ਘੱਟੋ ਘੱਟ ਇਸ ਦੇ ਉੱਤੇ ਗੌਰ ਜ਼ਰੂਰ ਕੀਤਾ ਜਾਵੇ। ਤਾਂ ਕੁੰਵਰ ਵਿਜੇ ਪ੍ਰਤਾਪ ਨੇ ਆਪਣੀ ਜਿਹੜੀ ਉਹ ਬਿਆਨਬਾਜ਼ੀ ਦੇ ਜ਼ਰੀਏ ਚਰਚਾ ਫੇਰ ਛੇੜ ਦਿੱਤੀ ਹੈ। ਹੁਣ ਇਸ ਮਾਮਲੇ ਦੇ ਵਿੱਚ ਦੇਖਦੇ ਹਾਂ ਕਿ ਜਿਹੜਾ ਹੁਕਮ ਹੈ ਉਹ ਕਦੋਂ ਆਉਂਦਾ ਹੈ ਕਿ ਇਨਕੁਆਇਰੀ ਹੁੰਦੀ ਹੈ ਕਿ ਨਹੀਂ ਹੁੰਦੀ, ਕਿਉਂਕਿ NDPS act ਦੇ ਤਹਿਤ ਹੋ ਰਹੀਆਂ ਕਾਰਵਾਈਆਂ ਦੇ ਵਿੱਚੋਂ ਬਹੁਤ ਸਾਰੇ ਪੁਲਿਸ ਅਫਸਰ ਪਹਿਲਾਂ ਇਸ ਕਰਕੇ ਟੰਗੇ ਜਾ ਚੁੱਕੇ ਆ ਕਿਉਂਕਿ ਉਹ ਐਕਸਟੋਰਸ਼ਨ ਮੰਗਦੇ ਸਨ ਕਿ ਤੁਹਾਡਾ NDPS ਦੇ ਪਰਚੇ ਦੇ ਵਿੱਚੋਂ ਨਾਮ ਪਾਉਣਾ ਹੈ ਜਾਂ ਕੱਢਣਾ ਹੈ। ਇਸ ਨੂੰ ਲੈ ਕੇ ਵੀ ਪੁਲਿਸ ਦੀ ਕਾਰਗੁਜ਼ਾਰੀ ਦੇ ਤੇ ਸਮੇਂ-ਸਮੇਂ ਤੇ ਸਵਾਲ ਖੜੇ ਹੁੰਦੇ ਰਹੇ ਨੇ। ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਕੀ ਹੈ ਸਵਾਲ ਇਸ ਕਰਕੇ ਵੀ ਖੜਾ ਹੋ ਰਿਹਾ ਜਾਂ ਸੁਖਪਾਲ ਸਿੰਘ ਖਹਿਰਾ ਨੂੰ ਮੌਕਾ ਇਸ ਕਰਕੇ ਵੀ ਮਿਲਿਆ ਕਿਉਂਕਿ 9 ਸਾਲ ਪੁਰਾਣੇ ਇੱਕ ਕ੍ਰਿਮੀਨਲ ਕੇਸ ਦੇ ਵਿੱਚ, NDPS ਦੇ ਕੇਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਜੇਲ੍ਹ ਦੇ ਵਿੱਚ ਵੀ ਰਹਿਣਾ ਪਿਆ ਸੀ। ਇਸ ਕਰਕੇ ਉਹਨਾਂ ਦਾ ਆਪਣਾ ਵੀ ਦਰਦ ਇਸ ਦੇ ਨਾਲ ਜੁੜਿਆ ਹੋਇਆ ਕਿ ਉਸ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਹੁਣ ਸਰਕਾਰ ਦੇ ਵਕੀਲਾਂ ਨੇ ਇਹ ਕਹਿ ਦਿੱਤਾ ਕਿ ਅਸੀਂ ਮੁਕੱਦਮਾ ਸੁਖਪਾਲ ਸਿੰਘ ਖਹਿਰਾ ਨਾਲ ਸੰਬੰਧਿਤ ਜਿਹੜਾ NDPS ਦਾ ਅੱਗੇ ਨਹੀਂ ਚਲਾਵਾਂਗੇ। ਹੁਣ ਕੋਈ ਇਸ ਨੂੰ ਕਿਸੇ ਢੰਗ ਨਾਲ ਵੇਖ ਰਿਹਾ, ਕੋਈ ਕਿਸੇ ਨਜ਼ਰੀਏ ਨਾਲ ਵੇਖ ਰਿਹਾ, ਪਰ ਕੁੰਵਰ ਵਿਜੇ ਪ੍ਰਤਾਪ ਦੇ ਕਹੇ ਹੋਏ ਬੋਲ ਕਿ ਨਸ਼ਾ ਹਾਲੇ ਵੀ ਅੰਮ੍ਰਿਤਸਰ ਦੇ ਵਿੱਚ ਵਿਕਦਾ ਦਿਖਾਈ ਦੇ ਰਿਹਾ ਔਰ ਪੁਲਿਸ ਅਫਸਰ ਉਹੀ ਸ਼ੁਰੂ ਤੋਂ ਤੈਨਾਤ ਕੀਤੇ ਹੋਏ ਨੇ, ਕਿਸੇ ਨੂੰ ਬਦਲਿਆ ਕਿਉਂ ਨਹੀਂ ਜਾ ਰਿਹਾ। ਤਾਂ ਕੁੰਵਰ ਵਿਜੇ ਪ੍ਰਤਾਪ ਦੀ ਕੀ ਇਹਨਾਂ ਤਕਰੀਰਾਂ ਦੀ ਜਾਂ ਇਹਨਾਂ ਚੋਣ ਪ੍ਰਚਾਰ ਦੇ ਦੌਰਾਨ ਦਿੱਤੇ ਗਏ ਭਾਸ਼ਣਾਂ ਦਾ ਅਸਰ ਕਿਸ ਦੇ ਉੱਤੇ ਹੁੰਦਾ, ਪ੍ਰਭਾਵ ਕਿਵੇਂ ਪੈਂਦਾ? ਕੀ ਵਾਕਈ ਪੁਲਿਸ ਦੀ ਕਾਰਗੁਜ਼ਾਰੀ ਨੂੰ ਠੀਕ ਕਰਨ ਦੇ ਲਈ ਸਰਕਾਰ ਇੱਛਾ ਸ਼ਕਤੀ ਜ਼ਾਹਰ ਕਰੇਗੀ ਜਾਂ ਫਿਰ ਕੁੰਵਰ ਵਿਜੇ ਪ੍ਰਤਾਪ ਦੇ ਲਈ ਕੋਈ ਹੱਲ ਲੱਭਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਫਿਲਹਾਲ ਇਹ ਚੋਣਾਂ ਨੇਪਰੇ ਚੜ ਜਾਣ ਤੇ ਉਸ ਤੋਂ ਬਾਅਦ ਦੇਖਿਆ ਜਾਵੇਗਾ ਕਿ ਕੁੰਵਰ ਵਿਜੇ ਪ੍ਰਤਾਪ ਦੇ ਨਾਲ ਜਿਹੜਾ ਪੋਲੀਟੀਕਲ ਤੌਰ ਦੇ ਉੱਤੇ ਜਾਂ ਪਾਰਟੀ ਪੱਧਰ ਦੇ ਉੱਤੇ ਕੀ ਫੈਸਲਾ ਲੈਣਾ ਹੈ, ਇਹ ਤੇ aam aadmi party ਨੇ ਤੈਅ ਕਰਨਾ ਹੈ। ਪਰ ਜਿੱਥੋਂ ਤੱਕ ਰਹੀ ਗੱਲ ਡਰੱਗ ਇਸ਼ੂ ਦੀ, ਉਹ ਪੰਜਾਬ ਦੇ ਲਈ ਇੱਕ ਵੱਡਾ ਚੈਲੰਜ ਵੀ ਹੈ, ਚੁਣੌਤੀ ਹੈ, ਜਿਸ ਨੂੰ ਤੋੜਨਾ ਜਿਹੜੀ ਜ਼ਿੰਮੇਵਾਰੀ ਹੈ ਉਹ ਪੰਜਾਬ ਪੁਲਿਸ ਦੀ ਮੁੱਢਲੀ ਹੈ ਤੇ ਉਸ ਦਾ ਜਿਹੜਾ ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਇਸ ਕਰਕੇ ਵੱਧ ਬਣ ਜਾਂਦੀ ਹੈ ਕਿਉਂਕਿ ਇਹ ਵਾਅਦੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਪਾਰਟੀ ਦੇ ਵੱਲੋਂ ਕੀਤੇ ਗਏ ਕਿ ਅਸੀਂ ਕਿੰਨੇ ਮਹੀਨਿਆਂ 'ਚ, ਕਿੰਨੇ ਘੰਟਿਆਂ ਦੇ ਵਿੱਚ ਨਸ਼ੇ ਨੂੰ ਖਤਮ ਕਰਨਾ ਹੈ। ਇਸ ਦੇ ਲਈ ਜਿਹੜੀਆਂ ਗਰੰਟੀਆਂ ਦਿੱਤੀਆਂ ਗਈਆਂ ਨੇ ਉਹ ਪੂਰੀਆਂ ਨਹੀਂ ਹੋਈਆਂ। ਇਸੇ ਕਰਕੇ ਸਵਾਲ ਲੋਕਾਂ ਨੇ ਤਾਂ ਖੜੇ ਕਰਨੇ ਨੇ, ਵਿਰੋਧੀ ਪਾਰਟੀਆਂ ਨੇ ਤਾਂ ਖੜੇ ਕਰਨੇ ਨੇ, ਪਰ ਜਦੋਂ ਆਪਣੀ ਹੀ ਪਾਰਟੀ ਦੇ ਵਿਧਾਇਕ ਚੋਂ ਇਸ ਤਰ੍ਹਾਂ ਦੇ ਸਵਾਲ ਖੜੇ ਕਰ ਦੇਣ ਤੇ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੁੰਦੀ ਹੈ। ਸਰਕਾਰ ਨੂੰ ਇਸ ਦੇ ਉੱਤੇ ਹੁਣ ਕੀ ਜਵਾਬ ਆਉਂਦਾ ਹੈ ਜਾਂ ਕੀ ਦੇਣਾ ਪੈਂਦਾ? ਕੀ ਅੰਮ੍ਰਿਤਸਰ ਤੋਂ ਹੀ ਜਿਨ੍ਹਾਂ ਦੇ ਲਈ ਇਹ ਪ੍ਰਚਾਰ ਕਰ ਰਹੇ ਨੇ ਕੁੰਵਰ ਵਿਜੇ ਪ੍ਰਤਾਪ, kuldeep singh dhaliwal, ਇਸ ਦੇ ਲਈ ਕੋਈ ਬਿਆਨ ਦੇਣਗੇ? ਕੀ ਦੱਸਣਗੇ ਕਿ ਵਾਕਈ ਕੁੰਵਰ ਵਿਜੇ ਪ੍ਰਤਾਪ ਠੀਕ ਨੇ ਜਾਂ ਫਿਰ ਉਹ ਝੂਠ ਬੋਲ ਰਹੇ ਨੇ ਸਟੇਜਾਂ ਤੋਂ? ਇਸ ਦੇ ਬਾਰੇ kuldeep singh dhaliwal ਨੂੰ ਘੱਟੋ ਘੱਟ ਜ਼ਰੂਰ ਇਸ ਦੇ ਬਾਰੇ ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਖਾਸ ਕਰਕੇ raghav chadha ਨੂੰ ਇਸ ਕਰਕੇ ਇਸ ਦੇ ਉੱਤੇ ਬੋਲਣਾ ਚਾਹੀਦਾ ਕਿਉਂਕਿ ਉਹਨਾਂ ਦਾ ਵੀ ਨਾਮ ਇਸ ਦੇ ਵਿੱਚ ਉਹਨਾਂ ਨੇ ਤਕਰੀਰ ਵਿੱਚ ਲਿਆ ਕਿ ਪੁਲਿਸ ਅਫਸਰ ਖਾਸਮ ਖਾਸ ਨੇ raghav chadha ਦੇ। ਹੁਣ raghav chadha ਤਾਂ ਦਿੱਲੀ ਦੀ ਸਿਆਸਤ ਕਰਦੇ ਸੀ, ਬੇਸ਼ੱਕ ਬਾਅਦ ਵਿੱਚ ਉਹਨਾਂ ਨੇ ਪੰਜਾਬ ਦੇ ਵਿੱਚ ਵੀ ਇੰਚਾਰਜਸ਼ਿਪ ਕੀਤੀ, ਪਰ ਪੁਲਿਸ ਅਫਸਰ ਖਾਸਮ ਖਾਸ ਕਿਵੇਂ ਬਣ ਜਾਂਦੇ ਨੇ ਲੀਡਰਾਂ ਦੇ? ਕੀ ਅਜਿਹੀ ਸਾਂਝ ਪੈ ਜਾਂਦੀ ਹੈ? ਇਸ ਦਾ ਜਵਾਬ ਤਾਂ ਹੁਣ ਸੰਬੰਧਿਤ ਲੀਡਰ ਜਿਨ੍ਹਾਂ ਦੇ ਨਾਮ ਲਏ ਗਏ ਨੇ ਉਹੀ ਦੇ ਸਕਦੇ ਨੇ, ਜਾਂ ਫਿਰ ਕੁੰਵਰ ਵਿਜੇ ਪ੍ਰਤਾਪ ਨੂੰ ਵੀ ਖੁੱਲ੍ਹ ਕੇ ਪੰਜਾਬ ਦੀ ਜਨਤਾ ਨੂੰ ਹੋਰ ਤਫਸੀਲ ਦੇ ਨਾਲ ਦੱਸਣਾ ਚਾਹੀਦਾ ਕਿ ਅਸਲ ਦੇ ਵਿੱਚ ਕਹਾਣੀ ਚੱਲ ਕੀ ਰਹੀ ਹੈ, ਕੌਣ ਕਿਸ ਦੀ ਸ਼ੈ ਦੇ ਉੱਤੇ ਕੀ ਕੀ ਕਾਰੋਬਾਰ ਕਰਦਾ ਹੈ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜੇਕਰ ਸਪਸ਼ਟਤਾ ਦੇ ਨਾਲ ਆ ਜਾਂਦੇ ਨੇ ਤੇ ਪੰਜਾਬ ਦੀ ਜਨਤਾ ਵੀ ਇਸ ਮਾਮਲੇ ਦੇ ਵਿੱਚ ਫਿਰ ਹੋਰ ਚੁਕੰਨੀ ਹੋ ਜਾਵੇਗੀ, ਅਗਾਹ ਹੋ ਜਾਵੇਗੀ ਕਿ ਕਿਸ ਨੂੰ ਅਸੀਂ ਚੁਣਨਾ ਹੈ ਤੇ ਕਿਸ ਨੂੰ ਨਹੀਂ ਚੁਣਨਾ। ਤਾਂ ਕੁੰਵਰ ਵਿਜੇ ਪ੍ਰਤਾਪ ਦੇ ਚੁੱਕੇ ਗਏ ਇਹਨਾਂ ਸਵਾਲਾਂ ਦੇ ਬਾਰੇ ਤੁਹਾਡਾ ਕੀ ਖਿਆਲ ਹੈ, ਤੁਹਾਡਾ ਕੀ ਮੰਨਣਾ ਹੈ? ਕੀ ਇਸ ਦੇ ਪਿੱਛੇ ਨਿਰੋਲ ਸਿਰਫ ਤੇ ਸਿਰਫ ਸਿਆਸਤ ਹੈ ਇੱਕ ਦੂਜੇ ਨੂੰ ਠਿੱਬੀ ਲਾਉਣ ਦੀ, ਜਾਂ ਫਿਰ ਵਾਕਈ ਜੋ ਕੁੰਵਰ ਵਿਜੇ ਪ੍ਰਤਾਪ ਨੇ ਗੱਲਾਂ ਕਹੀਆਂ ਨੇ ਜ਼ਮੀਨੀ ਪੱਧਰ ਤੇ ਇਸੇ ਤਰ੍ਹਾਂ ਚੱਲ ਰਹੀਆਂ ਨੇ? ਇਸ ਦੇ ਬਾਰੇ ਤੁਹਾਡਾ ਨਿੱਜੀ ਤੌਰ ਉੱਤੇ ਕੀ ਤਜਰਬਾ ਜਾਂ ਕੀ ਸੋਚਣਾ ਹੈ? ਤੁਸੀਂ ਆਪਣੇ ਆਪਣੀ ਰਾਏ ਦਾ, ਆਪਣੇ ਆਪਣੇ ਸੁਝਾਅ ਵੀ ਸਾਂਝੇ ਕਰ ਸਕਦੇ ਹੋ ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ ABC Punjab ਦੇ ਨਾਲ।